ਜਿੱਥੇ ਬਾਜਵਾ ਸਾਹਿਬ ਤੁਰੰਤ ਤੇ ਸਾਰੇ ਸਾਡੇ ਲੋਕਲ ਲੀਡਰ ਸਹਿਬਾਨ ਗਏ ਅਸੀਂ ਉਸ ਘਟਨਾਕਰਮ ਦੀ ਕਰੜੇ ਸ਼ਬਦਾਂ ਦੇ ਵਿੱਚ ਨਿੰਦਾ ਕਰਦੇ ਹਾਂ ਬਾਬਾ ਸਾਹਿਬ ਅੰਬੇਦਕਰ ਦੀ ਸਟੈਚੂ ਤੇ ਜਿਸ ਪ੍ਰਕਾਰ ਦਾ ਉਹ ਘਟਨਾਕਰਮ ਸੀਗਾ ਉਹ ਸਾਰੀ ਦੁਨੀਆ ਨੇ ਸਾਰੇ ਦੇਸ਼ ਦੇ ਲੋਕਾਂ ਨੇ ਦੇਖਿਆ ਔਰ ਉਸ ਦਿਨ ਹੋਇਆ ਜਿਸ ਦਿਨ 26 ਜਨਵਰੀ ਸੀਗੀ ਔਰ ਸੰਵਿਧਾਨ ਦੇ ਨਿਰਮਾਤਾ ਦੀ ਸਟੈਚੂ ਦੇ ਨਾਲ ਮੈਂ ਸਮਝਦਾ ਕਿ ਇਨਸਲਟ ਹੋਈ ਔਰ ਇਸ ਤਰ੍ਹਾਂ ਹੋਣਾ ਨਹੀਂ ਚਾਹੀਦਾ ਸੀ ਉਹ ਵੀ ਅੰਮ੍ਰਿਤਸਰ ਦੀ ਧਰਤੀ ਤੇ ਜਿੱਥੇ ਮੈਂ ਸਮਝਦਾ ਕਿ 24 ਘੰਟੇ 26 ਜਨਵਰੀ ਵਾਲੇ ਦਿਨ ਪੁਲਿਸ ਰਹਿੰਦੀ ਹੈ ਔਰ ਹੈਰੀਟੇਜ ਸਟਰੀਟ ਤੇ ਇੱਕ ਘਟਨਾਕਰਮ ਹੋਇਆ ਔਰ ਤੁਸੀਂ ਦੇਖੋ ਘਟਨਾਕਰਮ ਇਸ ਤਰ੍ਹਾਂ ਦਾ ਸੀ ਕਿ ਪੌੜੀ ਲੱਗੀ ਸੀ ਔਰ ਬੰਦਾ ਆਰਾਮ ਨਾਲ ਪੌੜੀ ਚੜ ਕੇ ਉੱਪਰ ਜਾਂਦਾ ਹੈ ਔਰ ਫਿਰ ਖਥੋੜੇ ਦੇ ਨਾਲ ਉਹ ਸਾਰੇ ਘਟਨਾਕਰਮ ਨੂੰ ਇੰਜ਼ਾਮ ਦਿੰਦਾ ਹੈ ਉਹ ਤਾਂ ਸੱਚੇ ਪਾਤਸ਼ਾਹ ਦੀ ਕਿਰਪਾ ਦੇ ਨਾਲ ਕੋਈ ਐਸਾ ਕਿਉਂਕਿ ਉਹ ਮੈਟਲ ਦਾ ਹੁੰਦਾ ਹੈ ਸਟੈਚੂ ਉਹ ਨਹੀਂ ਕੋਈ ਐਸੀ ਘਟਨਾ ਹੋਈ ਅਦਰਵਾਈਜ਼ ਮੈਂ ਸਮਝਦਾ ਕਿ ਬਹੁਤ ਵੱਡੀ ਜਿਹੜੀ ਹੈ ਇਨਸਲਟ ਉਹ ਪੰਜਾਬ ਨੂੰ ਇਹ ਦੇਸ਼ ਭਰ ਦੇ ਵਿੱਚ ਹੋਈ ਹੈ ਸੋ ਜਿਹੜਾ ਸਿੱਧੀ ਸਿੱਧੀ ਮੈਂ ਸਮਝਦਾ ਕਿ ਸਰਕਾਰ ਜ਼ਿੰਮੇਦਾਰ ਹੈ ਸੰਵਿਧਾਨ ਦੇ ਨਿਰਮਾਤਾ ਸੰਵਿਧਾਨ ਦੀਆਂ ਗੱਲਾਂ ਕਰਦੇ ਆ ਬਾਬਾ ਸਾਹਿਬ ਅੰਬੇਦਕਰ ਦੀ ਆਪਦੇ ਦਫ਼ਤਰਾਂ 'ਚ ਫੋਟੋ ਲਾਉਂਦੇ ਆ ਔਰ ਹਮੇਸ਼ਾ ਬਾਬਾ ਸਾਹਿਬ ਅੰਬੇਦਕਰ ਦੀ ਗੱਲ ਤੋਂ ਚਰਚਾ ਸ਼ੁਰੂ ਕਰਦੇ ਆ ਔਰ ਉਹਨਾਂ ਲੋਕਾਂ ਨੇ ਦਿਨ ਦਿਹਾੜੇ ਅੰਮ੍ਰਿਤਸਰ ਸ਼ਹਿਰ ਦੇ ਵਿੱਚ ਇਹ ਘਟਨਾ ਕਰਮ ਨੂੰ ਮੂਪ ਦਰਸ਼ਕ ਬਣ ਕੇ ਉਹ ਦੇਖਦੇ ਰਹੇ ਸੋ ਅਸੀਂ ਇਹਦੀ ਨਿੰਦਾ ਕਰਦੇ ਹਾਂ ਔਰ ਬਾਜਵਾ ਸਾਹਿਬ ਨੇ ਜਿਵੇਂ ਕਿਹਾ ਹੈ ਤੇਰੀ ਜ਼ਿੰਮੇਵਾਰ ਜਿਹੜੀ ਹੈ ਉਹ ਝਾੜੂ ਦੀ ਸਰਕਾਰ ਹੈ ਜਾਨੀ ਕਿ ਆਮ ਆਦਮੀ ਪਾਰਟੀ ਦੀ ਸਰਕਾਰ ਹੈ ਪੁਲਿਸ ਪ੍ਰਸ਼ਾਸਨ ਕਮਿਸ਼ਨਰ ਸਾਹਿਬ ਤੋਂ ਲੈ ਕੇ ਥੱਲੇ ਸਾਰੇ ਪੁਲਿਸ ਕਰਮੀ ਕਿਉਂਕਿ ਪੁਲਿਸ ਕਰਮੀ ਜਿਹੜੇ ਸੀ ਉਹ ਉਹ ਹੋਰ ਪਾਸੇ ਕੰਮ ਕਰਦੇ ਰਹੇ ਇਹ ਜਾਂਚ ਦਾ ਵਿਸ਼ਾ ਵੀ ਪੌੜੀ ਕੀ ਨੇ ਲਾਈ ਕਿਦਾਂ ਉਹ ਬੰਦਾ ਆ ਕਿੱਥੋਂ ਦਾ ਉਹ ਬੰਦਾ ਸੀ ਸੁਣਿਆ ਹੈ ਕਿ ਉਹ ਮੋਗੇ ਦਾ ਆਦਮੀ ਸੀ ਸਾਨੂੰ ਇਹ ਲੱਗਦਾ ਹੈ ਕਿ ਇਹਦੇ ਪਿੱਛੇ ਬਹੁਤ ਵੱਡੀ ਗਹਿਰੀ ਸਾਜ਼ਿਸ਼ ਹੈਗੀ ਹੈ ਔਰ ਇਸ ਗਹਿਰੀ ਸਾਜ਼ਿਸ਼ ਦਾ ਪਰਦਾ ਫਾਸ ਹੋਣਾ ਚਾਹੀਦਾ ਹੈ ਔਰ ਨਾਲ ਹੀ ਨਾਲ ਬਾਜਵਾ ਸਾਹਿਬ ਨੇ ਜਿਵੇਂ ਕਿਹਾ ਅਸੀਂ ਸਾਰੀ ਸਮੁੱਚੀ ਕਾਂਗਰਸ ਸਿਟਿੰਗ ਜੱਜ ਤੋਂ ਇਹਦੀ ਇਨਕੁਆਇਰੀ ਮੰਗਦੇ ਆ ਤਾਂ ਜੋ ਦੁੱਧ ਦਾ ਦੁੱਧ ਪਾਣੀ ਦਾ ਪਾਣੀ ਹੋਵੇ ਔਰ ਲੋਕਾਂ ਦੇ ਮਨ ਦੇ ਵਿੱਚ ਜਿਹੜੇ ਭਾਵ ਹੈ ਉਹਨਾਂ ਨੂੰ ਪਤਾ ਲੱਗੇ ਕਿ ਇਹ ਹੋਇਆ ਕਿਉਂ ਔਰ ਮੈਂ ਜਿਹੜੀ ਗੱਲ ਤੇ ਨਾਲ ਤੁਹਾਨੂੰ ਅਸੀਂ ਅੱਜ ਪ੍ਰੈਸ ਕਾਨਫਰੰਸ ਵੀ ਕਰਨਾ ਆਏ ਆ ਕਿਉਂਕਿ ਪੁਲਿਸ ਜਿਹੜੀ ਸਾਰੀ ਸੀ ਉਹ ਉਹ ਲੱਗੀ ਵੀ ਸੀ ਕਾਉਂਸਲਰ ਸਹਿਬਾਨਾਂ ਨੂੰ ਫੜਨ ਵਾਸਤੇ ਬਾਬਾ ਸਾਹਿਬ ਦੀ ਅੰਬੇਦਕਰ ਦੀ ਸਟੈਚੂ ਦੀ ਜਾਂ ਲੋਕਾਂ ਦੀ ਜਾਨ ਮਾਨ ਦੀ ਰੱਖਿਆ ਦੇ ਲਈ ਤਾਂ ਪੁਲਿਸ ਹੈ ਹੀ ਨਹੀਂ ਅੱਜ ਕੱਲ ਪੁਲਿਸ ਸਾਡੇ ਕਾਉਂਸਲਰ ਸਹਿਬਾਨਾਂ ਦੇ ਪਿੱਛੇ ਲੱਗੀ ਵੀ ਸੀ ਤਮਾਮ ਲੋਕਾਂ ਦੇ ਘਰਾਂ ਦੇ ਵਿੱਚ ਰੇਡਸ ਚੱਲ ਰਹੀਆਂ ਸਨ ਦੋ ਦੋ ਐਸਐਚਓਜ਼ ਤੇ ਇੱਕ ਐਸਪੀ ਇੱਕ ਇੱਕ ਨਾਲ ਤਹਿਸੀਲਦਾਰ ਕਿਤੇ ਐਫਐਸਓ ਕਿਤੇ ਵੀਡੀਓ ਤਸ ਇਹ ਸਾਰੇ ਸਾਡੇ ਬੰਦਿਆਂ ਨੇ ਸਿਕੰਜਾ ਕਸਣ ਵਾਸਤੇ ਲਾਈ ਗਏ ਸਨ ਕਿ ਕੋਈ ਕਮਜ਼ੋਰੀ ਪਾ ਲੋ ਕਿਸੇ ਦਾ ਪੰਪ ਹੈ ਤਾਂ ਉੱਥੇ ਐਫਐਸਓ ਨੂੰ ਭੇਜੋ ਕਿ ਕਿਸੇ ਦੀ ਕੋਈ ਹਲਵਾਈ ਦੀ ਦੁਕਾਨ ਹੈ ਤਾਂ ਫੂਡ ਵਾਲਾ ਡਿਪਾਰਟਮੈਂਟ ਹੈਲਥ ਵਾਲਾ ਭੇਜ ਦਿਓ ਕਿਸੇ ਦੇ ਕੋਈ ਪੁਰਾਣੇ ਮੁਕਦਮੇ ਦੀ ਸ਼ਿਕਾਇਤ ਲੈ ਲਓ ਕਿਉਂਕਿ ਇਹ ਕਿਹਾ ਗਿਆ ਸੀਗਾ ਕਿ ਇੱਕ ਨਾ ਇੱਕ ਕਾਉਂਸਲਰ ਜਾਂ ਕਿਵੇਂ ਵੀ ਇਹਨਾਂ ਦਾ ਹਲਾਓ ਤਾਂ ਜੋ ਅਸੀਂ ਆਪਣਾ ਮੇਰ ਬਣਾ ਸਕੀਏ ਫਗਵਾੜਾ ਦੇ ਵਿੱਚ ਇਹਨਾਂ ਨੇ ਇਦਾਂ ਹੀ ਕੀਤਾ ਸਾਡੇ 5 ਕੌਂਸਲਰ ਸਹਿਬਾਨਾਂ ਤੇ ਪਰਚੇ ਦੇਤੇ ਪਰ ਮੈਂ ਤੇ ਬਾਜਵਾ ਸਾਹਿਬ ਤੇ ਸਮੁੱਚੀ ਕਾਂਗਰਸ ਉਹਨਾਂ ਕੌਂਸਲਰ ਸਹਿਬਾਨਾਂ ਦਾ ਧੰਨਵਾਦੀ ਹਾਂ ਔਰ ਹਿਸਟਰੀ ਇਹ ਯਾਦ ਰੱਖੇਗੀ ਕਾਂਗਰਸ ਪਾਰਟੀ ਕਿ ਇਹਨਾਂ ਦੇ ਅਤਿਆਚਾਰ ਤੇ ਡਰੋਂ ਤੋਂ ਬਾਅਦ ਸਾਡਾ ਇੱਕ ਵੀ ਕੌਂਸਲਰ ਟਸ ਤੋਂ ਮਸ ਨਹੀਂ ਹੋਇਆ ਤੇ ਅਸੀਂ ਉਹ ਸਾਰੇ ਬੱਸ 'ਚ ਲੈ ਕੇ हिमाचल लेके जाना ਪੈ ਰਿਹਾ ਹੈ ਇਹ ਅੰਨਾ ਹਜ਼ਾਰੇ ਦੇ ਅੰਦੋਲਨ ਚੋਂ ਨਿਕਲੀ ਹੋਈ ਪਾਰਟੀ ਜਿਹੜੀ ਸੰਵਿਧਾਨ ਦੇ ਨਿਰਮਾਤਾ ਤੇ ਸੰਵਿਧਾਨ ਦੀਆਂ ਗੱਲਾਂ ਕਰਦੇ ਆ ਜਿਹੜੇ ਬਦਲਾਵ ਦੀਆਂ ਗੱਲਾਂ ਕਰਦੇ ਸਨ ਸਾਨੂੰ ਆਪਣੇ ਕਾਉਂਸਲਰ ਹਿਮਾਚਲ ਲੈ ਕੇ ਜਾਣੇ ਪਏ ਔਰ ਜਿਹਨੂੰ ਲੈ ਕੇ ਆਏ ਪਰਚੇ ਦਰਜ ਕਰ ਦਿੱਤੇ ਤੇ ਜਦੋਂ ਪਤਾ ਲੱਗਿਆ ਵੀ ਕੋਈ ਪੇਸ਼ ਨਹੀਂ ਜਾ ਰਹੀ ਉਦੋਂ ਇਹਨਾਂ ਨੇ ਚੋਣ ਜਿਹੜਾ ਹੈ ਉਹਦਾ ਚੋਣਾਂ ਨੂੰ ਡਿਲੇ ਕਰ ਦਿੱਤਾ ਗਿਆ ਕਹਿੰਦੇ ਕਿ ਇਹ ਕਮਿਸ਼ਨਰ ਪਿਛਲੇ ਗੇਟ ਪਿਛੋਂ ਦੀ ਚਲਾ ਗਿਆ ਇਹ ਫਗਵਾੜੇ ਦੀ ਘਟਨਾ ਹੈ ਸੋ ਇਸੇ ਤਰ੍ਹਾਂ ਇਹਨਾਂ ਨੇ ਪਟਿਆਲਾ ਦੇ ਵਿੱਚ ਕਨਸਟੀਟਿਊਸ਼ਨ ਦੀਆਂ ਧੱਜੀਆਂ ਉਡਾ ਕੇ ਆਪਣਾ ਮੇਰ ਬਣਾਇਆ ਜਿੱਥੇ 40 ਸਾਡੇ ਕਾਗਜ਼ ਰੱਦ ਕਰ ਦਿੱਤੇ 40 ਤੋਂ 42 ਕਾਗਜ਼ ਕਾਗਜ਼ ਵੀ ਉਡਾ ਦਿੱਤੇ ਗਏ ਲੇਡੀਜ਼ ਦੇ ਕੱਪੜੇ ਪਾੜ ਦਿੱਤੇ ਗਏ ਤੇ ਫਿਰ ਕਾਗਜ਼ ਤੇ ਫਾਈਲਾਂ ਖੋਹ ਲਈਆਂ ਗਏ ਇਹ ਐ ਉਸਵਧਾਨ ਦੇ ਨਿਰਮਾਤਾ ਜਿਹੜੇ ਬਾਬਾ ਸਾਹਿਬ ਅੰਬੇਦਕਰ ਦੀ ਫੋਟੋ ਆਪਣੇ ਕਮਰੇ ਚ ਲਾਉਣ ਦੀ ਇਹਨਾਂ ਨੇ ਫੈਸਲਾ ਕੀਤਾ ਸੀ ਸੋ ਅੱਜ ਜਿਹੜਾ ਅੰਮ੍ਰਿਤਸਰ ਸਾਹਿਬ ਜਿਹੜਾ ਚੋਣ ਹੈ ਸਾਨੂੰ ਇਹੀ ਖਸਤਾ ਹੈ ਸਾਨੂੰ ਇਹੀ ਸ਼ੰਕਾ ਹੈ ਕਿ ਇਸੇ ਤਰ੍ਹਾਂ ਦਾ ਜਿਹੜਾ ਮਾਹੌਲ ਹੈ ਅੱਜ ਕੋਈ ਨਾ ਕੋਈ ਬਹਾਨਾ ਬਣਾ ਕੇ ਜਦੋਂ ਸਾਰੀਆਂ ਕੋਸ਼ਿਸ਼ਾਂ ਫੇਲ ਹੋ ਗਈਆਂ ਤੇ ਫੇਰ ਸਾਡੇ ਸਾਰੇ ਦੇ ਸਾਰੇ ਕਾਉਂਸਲਰ ਐ ਚਟਾਂਗ ਦੇ ਵਾਂਗ ਇੱਥੇ ਵੀ 41 ਦੇ 41 40 ਤੇ ਇੰਡੀਪੈਂਡੈਂਟ ਟਾਂਗਰੀ ਸਾਹਿਬ ਲਾਲਚ ਦੇਣ ਤੋਂ ਬਾਅਦ ਹਰ ਸੰਭਵ ਉਪਰਾਲਾ ਕਰਨ ਤੋਂ ਬਾਅਦ ਮੰਤਰੀ ਇਹਨਾਂ ਦੇ ਪ੍ਰਧਾਨ ਸਹਿਬਾਨ ਅਮਨ अरोड़ा ਤੱਕ ਮੰਤਰੀ ਸਾਰੇ ਟੈਲੀਫੋਨ ਕਰ ਕਰਕੇ ਸਾਡੇ ਬੰਦਿਆਂ ਨੂੰ ਧਮਕਾਉਣਾ ਉਹਨਾਂ ਨੂੰ ਲਾਲਚ ਦੇਣਾ ਵੱਡੇ ਵੱਡੇ ਲਾਲਚ ਦੇ ਨੇ ਇਸੇ ਬਾਬੀਓ ਦੋ ਐ ਚਟਾਂਗ ਦੇ ਵਾਂਗ ਸਾਡੇ ਨਾਲ ਖੜੇ ਐ ਔਰ ਸਾਨੂੰ ਪੂਰਨ ਜਿਹੜਾ ਖਸਤਾ ਪੂਰਨ ਜਿਹੜਾ ਸਾਨੂੰ ਇਹ ਉਮੀਦ ਹੈ ਕਿ ਅੱਜ ਇੱਥੇ ਵੀ ਇਹ ਜਿਹੜਾ ਚੋਣ ਹੈ ਇਹਨੂੰ ਇਹ ਡਿਲੇ ਕਰਣਗੇ ਹੋਰ ਇਹਨਾਂ ਤੇ ਕੋਈ ਇਹਨਾਂ ਦੇ ਹੀਲਾ ਵਸੀਲਾ ਨਹੀਂ ਚੱਲਿਆ ਸੋ ਕੋਈ ਨਾ ਕੋਈ ਇਸ ਤਰ੍ਹਾਂ ਦਾ ਟੰਗ ਤੌਰ ਤਰੀਕਾ ਅਪਣਾਉਣਗੇ ਕਿ ਜੀਰੇ ਨਾਲ ਇਹ ਚੋਣ ਦੇ ਵਿੱਚ ਦੇਰੀ ਕਰ ਦਿੱਤੀ ਜਾਵੇ ਫੇਰ ਹੋਵੇ ਸੋ ਪਰ ਅਸੀਂ ਸਾਰੇ ਜਾਣੇ ਸਮੁੱਚੀ ਕਾਂਗਰਸ ਇਸ ਅੱਜ ਇੱਥੇ ਆਏ ਆ ਬਾਜਵਾ ਸਾਹਿਬ ਵੀ ਇੱਥੇ ਐ ਅਸੀਂ ਵੀ ਇੱਥੇ ਐ ਔਰ 4 ਵਜੇ ਜਿਹੜੀ ਇਹਨਾਂ ਨੇ ਇਲੈਕਸ਼ਨ ਰੱਖਿਆ ਉਹਦੇ ਵਿੱਚ ਅਸੀਂ ਸਾਰੇ ਸਾਡੇ ਕੌਂਸਲਰ ਸਹਿਬਾਨ ਹਿੱਸਾ ਲੈਣਗੇ ਔਰ ਸਾਨੂੰ ਪੂਰਨ ਉਮੀਦ ਹੈ ਕਿ ਜਿਹੜਾ ਮੇਅਰ ਹੈ ਉਹ ਕਾਂਗਰਸ ਪਾਰਟੀ ਦਾ ਬਣੇਗਾ ਅਗਰ ਅੱਜ ਇਹ ਚੋਣ ਆਵ ਪ੍ਰਕਿਰਿਆ ਹੁੰਦੀ ਹੈ ਸੋ ਮੈਂ ਇੱਕ ਬੇਨਤੀ ਕਰਨੀ ਚਾਹਣਾ ਪ੍ਰਸ਼ਾਸਨ ਨੂੰ ਔਰ ਖਾਸ ਕਰਕੇ ਪੁਲਿਸ ਵਾਲਿਆਂ ਨੂੰ ਕਿ ਕਿਸੇ ਪ੍ਰਕਾਰ ਦੀ ਤੁਸੀਂ ਅਗਰ 1921 ਕੀਤੀ ਅਸੀਂ ਇਸ ਤੋਂ ਬਾਅਦ ਫਗਵਾੜੇ ਵੀ ਜਾਣਾ ਹੈ ਇੱਕ ਅਦੇ ਦਿਨ ਦੇ ਵਿੱਚ ਮੈਂ ਤੇ ਬਾਜਵਾ ਸਾਹਿਬ ਨੇ ਕਿਉਂਕਿ ਉੱਥੇ ਵੀ ਜਿਹੜਾ ਐਸਐਸਪੀ ਲੱਗਿਆ ਹੈ ਉਹ ਬਿਲਕੁਲ ਹੀ ਮਲਕੇ ਪੈਰਾ ਚ ਜਾਣ ਹੈ ਨਹੀਂਗਾ ਲਤਾ ਚ ਬਿਲਕੁਲ ਜਾਣ ਨਹੀਂ ਗਈ ਚੁੱਪ ਚਬੀਤੇ ਫਲਾਣੇ ਤੇ ਪਰਚਾ ਦੇਤਾ ਫਲਾਣੇ ਤੇ ਪਰਚਾ ਦੇਤਾ ਸਾਡੇ ਕਿਸੇ ਕਾਉਂਸਲਰ ਨਾਲ ਉਹਦੇ ਰਿਸ਼ਤੇਦਾਰ ਨਾਲ ਉਹਨਾਂ ਦੇ ਕਾਰੋਬਾਰ ਨਾਲ ਕਿਸੇ ਨੇ ਦੁਰਵਿਵਾਰ ਕੀਤਾ ਜਾਂ ਕੋਈ ਏਸੀ ਗੜਬੜ ਕੀਤੀ ਤਾਂ ਫਿਰ ਆਰ ਤੇ ਆਰ ਪਾਰ ਦੀ ਲੜਾਈ ਕਾਂਗਰਸ ਪਾਰਟੀ ਲੜੇਗੀ ਔਰ ਮੈਂ ਉਮੀਦ ਕਰਦਾ ਹਾਂ ਕਿ ਅੱਜ ਇਹ ਜੋ ਹਰਕਤ ਇਹਨਾਂ ਨੇ ਫਗਵਾੜੇ ਕੀਤੀ ਹੈ ਉਹ ਇਹ ਹਰਕਤ ਦੁਬਾਰਾ ਨਹੀਂ ਦੁਹਰਾਉਣਗੇ ਕਿਉਂਕਿ ਮੰਡੇਟ ਸਾਨੂੰ ਲੋਕਾਂ ਨੂੰ ਦਿੱਤਾ ਹੈ ਲੋਕਾਂ ਨੇ ਤੇ ਅਸੀਂ ਆਪਣਾ ਮੇਅਰ ਚੁਣਾਂਗੇ ਔਰ ਅਮ੍ਰਿਤਸਰ ਦੇ ਲੋਕਾਂ ਦੀ ਸੇਵਾ ਕਰਾਂਗੇ ਸੋ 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 ਇੰਨੀ ਹੀ ਮੈਂ ਗੱਲਾਂ ਕਰਨੀਆਂ ਚਾਹੁੰਦਾ ਸਨ ਹੁਣ ਸਾਡੇ ਸੀਐਲਪੀ ਦੇ ਲੀਡਰ ਸਰਦਾਰ ਪ੍ਰਤਾਪ ਸਿੰਘ ਬਾਜਵਾ ਉਹ ਤੁਹਾਡੇ ਨਾਲ ਆਪਣੇ ਗੱਲ ਰੱਖਣਗੇ ਸਰਦਾਰ ਪ੍ਰਤਾਪ ਸਿੰਘ ਪਪੂ ਜੀ ਤੇ باقی سارے ਸਾਥੀ ਪ੍ਰਧਾਨ ਜੀ ਨੇ ਦੋਨੋ ਚੀਜ਼ਾਂ ਬਹੁਤ ਸਾਫ਼ ਤੌਰ 'ਤੇ ਤੁਹਾਡੇ ਸਾਹਮਣੇ ਰੱਖੀਆਂ ਨੇ ਪਹਿਲੇ ਤੇ ਕੱਲ ਦੀ ਜਿਹੜੀ ਵੜਿੰਗ ਸਾਹਿਬ 26 ਜਨਵਰੀ ਵਾਲੇ ਦਿਨ ਕਨਸਟਿਟਿਊਸ਼ਨ ਦੇ ਸਾਡੇ ਨਿਰਭਾਤਾ ਡਾਕਟਰ ਪੀਮਰਾ Ambedkar ਸਾਹਿਬ ਜਿਨ੍ਹਾਂ ਦਾ 26 ਜਨਵਰੀ ਦਾ ਦਿਨ ਹਰ ਹਿੰਦੂਸਤਾਨੀ ਬਹੁਤ ਗੌਰਵ ਨਾਲ ਮਿ ਮਨੰਦ ਐਂ ਜਿਹੜਾ ਪ੍ਰੋਟੋਕਾਲ ਹੈ ਕਿ ਉਸ ਦਿਨ ਇੱਕ ਇੱਕ ਚੱਪੇ ਤੇ ਪੁਲਿਸ ਲੱਗੀ ਹੁੰਦੀ ਸਾਡੀ ਬਦਕਿਸਮਤੀ ਵੇਖੋ ਉਹ ਜਮਾਤ ਜਿਹੜੀ ਬੱਬਾ ਇਹਦੀ ਅਨਾ ਹਜ਼ਾਰੇ ਜੀ ਦੀ ਗੱਲ ਕਰਦੀ ਹੋਈ ਉਹਦੀ ਸੋਚ ਦੀ ਗੱਲ ਕਰਦੀ ਹੋਈ ਡਾਕਟਰ ਅੰਬੇਦਕਰ ਸਾਹਿਬ ਦਾ ਜਿਹਾ ਜ਼ਿਕਰ ਹੋਇਆ ਉਹਨਾਂ ਦੀ ਸੋਚ ਤੇ ਸ਼ੀਦ ਆਜ਼ਮ ਪਗਤ ਸਿੰਘ ਜੀ ਦੀ ਸੋਚ ਤੇ ਪਹਿਰਾ ਦੇਣ ਵਾਲੀ ਸੋ ਕਾਲ ਜਮਾਤ ਜਿਨ੍ਹਾਂ ਨੇ ਹਰ ਕੈਬਨਿਟ ਮੰਤਰੀ ਤੇ ਚੀਫ ਮਿਨਿਸਟਰ ਦੇ ਆਫਿਸ ਦੇ ਵਿੱਚ ਇਹਨਾਂ ਦੀਆਂ ਤਸਵੀਰਾਂ ਲਾਈਆਂ ਨੇ ਜੇ ਡਾਕਟਰ ਅੰਬੇਦਕਰ ਸਾਹਿਬ ਤੇ 26 ਜਨਵਰੀ ਵਾਲੇ ਦਿਨ ਅਸੀਂ ਉਹਨਾਂ ਦੇ ਯਾਦਗਾਰ ਦੇ ਵਿੱਚ ਬਣੇ ਹੋਏ ਬੁੱਧੀ ਪ੍ਰੋਟੈਕਸ਼ਨ ਨਹੀਂ ਕਰ ਸਕਦੇ ਉਹਨਾਂ ਦੀ ਯਾਦਗਾਰ ਦੀ ਪ੍ਰੋਟੈਕਸ਼ਨ ਉਹਨਾਂ ਦੀ ਸੋਚ ਦੀ ਪ੍ਰੋਟੈਕਸ਼ਨ ਕੀ ਕਰਾਂਗੇ ਐਂਡ ਸਾਰੇ ਨੂੰ ਵੱਡੀ ਗੱਲ ਜਿਹੜੀ ਹੈ 26 ਜਨਵਰੀ ਵਾਲੇ ਦਿਨ ਇੱਕ ਪੌੜੀ ਲਗਾਈ ਜਾਂਦੀ ਹੈ ਜਿਹੜੀ ਕਾਰਪੋਰੇਸ਼ਨ ਵਾਲੇ ਲਗਾਉਂਦੇ ਨੇ ਤੇ ਜਿਹੜਾ ਸਵੇਰੇ ਜਿਹੜਾ ਪ੍ਰੋਗਰਾਮ ਹੁੰਦਾ ਉਹ ਆਮ ਤੌਰ 12:30 1 ਵਜੇ ਤੱਕ ਓਵਰ ਹੋ ਜਾਂਦਾ ਹੈ 26 ਜਨਵਰੀ ਵਾਲਾ ਉਸ ਤੋਂ ਬਾਅਦ ਉਹ ਪੌੜੀ ਉੱਥੇ ਹੀ ਰੱਖੀ ਜਾਣੀ ਉਹਦਾ ਮਤਲਬ ਹੈ ਕਿ ਇੱਕ ਸੋਚੀ ਸਮਝੀ ਸਾਜ਼ਿਸ਼ ਦੇ ਨਾਲ ਇਹ ਜਿਹੜਾ ਇੱਕ ਮਧ ਭਾਗਾ ਇਵੈਂਟ ਹੋਇਆ ਇਹ ਜਿਹੜਾ ਇਨਸੀਡੈਂਟ ਹੋਇਆ ਬੰਦਾ ਦੱਸਿਆ ਜਾਂਦਾ ਕਿ ਬਾਹਰੋਂ ਆਂਦਾ ਉਹਨੂੰ ਮੈਂਟਲੀ ਹੁਣ ਅਨਸਟੇਬਲ ਵੀ ਦੱਸ ਰਹੇ ਨੇ ਇਹਦੀ ਸਿੱਧੇ ਤੌਰ ਜ਼ਿੰਮੇਵਾਰੀ ਕਿਹਦੀ ਹੈ ਚੀਫ ਮਿਨਿਸਟਰ ਪੰਜਾਬ ਦੀ ਕਿਉਂਕਿ ਹੋਮ ਮਿਨਿਸਟਰ ਵੀ ਭਗਵੰਤ ਮਾਨ ਹੈ ਤੇ ਪਿਛਲੇ 15 ਦਿਨ ਦਾ ਮੈਂ ਸਮੁੱਚੇ ਪੰਜਾਬੀਆਂ ਨੂੰ ਦੱਸਣਾ ਚਾਹਨਾ ਸਾਡੇ ਹਰ ਬਾਰਡਰ ਜ਼ਿਲ੍ਹੇ ਦੇ ਪੁਲਿਸ ਸਟੇਸ਼ਨ ਤੇ ਬੰਬ ਬਲਾਸਟ ਹੋ ਚੁੱਕੇ ਨੇ ਰੋਜ਼ ਕਿਡਨਾਪਿੰਗਸ ਹੁੰਦੀਆਂ ਰੋਜ਼ ਕਿਲਿੰਗਸ ਹੁੰਦੀਆਂ ਨੇ ਲੋਕ ਬਾਰੇ ਜਾਣਦੇ ਨੇ ਰੋਜ਼ ਫਰੋਤੀਆਂ ਦੀਆਂ ਚਿੱਠੀਆਂ ਆ ਰਹੀਆਂ ਟੈਲੀਫੋਨ ਆ ਰਹੇ ਨੇ ਤੇ ਸਾਡਾ ਜਿਹੜਾ ਇੱਥੋਂ ਦਾ ਮੁੱਖ ਮੰਤਰੀ ਏ ਉਹ 15 ਦਿਨ ਦਾ ਵੋਟਾ ਮੰਗਦਾ ਫਿਰਦਾ ਅਰਵਿੰਦ ਕੇਜਰੀਵਾਲ ਨੂੰ ਚੀਫ ਮਿਨਿਸਟਰ ਬਣਾਉਂਦੀ ਦਿੱਲੀ ਦੇ ਵਿੱਚ ਪਰਿਵਾਰ ਸਮੇਤ ਉਹ ਵੀ ਉੱਥੇ ਸਾਰੇ ਕੈਬਨਿਟ ਦੇ ਮੰਤਰੀ ਉੱਥੇ ਸਾਰੇ ਇਹਨਾਂ ਦੇ ਐਮ ਐਲ ਏ ਉੱਥੇ ਪੰਜਾਬ ਨੂੰ ਲੁਵਾਰਿਛੜ ਦਿੱਤਾ ਪਿਛਲੇ 5 ਮਹੀਨਿਆਂ ਦਾ ਵਿਧਾਨ ਸਭਾ ਦਾ ਜਿਹੜਾ ਸੈਸ਼ਨ ਅਸੀਂ ਵਿంటర్ ਸੈਸ਼ਨ ਸਾਡਾ ਹੋਣਾ ਚਾਹੀਦਾ ਜਿੱਥੇ ਪੰਜਾਬ ਦੇ ਸਾਰੇ ਮੁੱਦੇ ਲਾ ਐਂਡ ਆਰਡਰ ਦੇ ਸਾਡੇ ਇਕਨੋਮਿਕ ਮੁੱਦੇ ਜਿਹੜੇ ਨੇ ਇਕਨੋਮੀ ਦਾ ਜੋ ਸਾਡਾ ਹਾਲ ਹੈ ਅਸੀਂ ਉੱਥੇ ਪੰਜਾਬੀਆਂ ਦੇ ਗੱਲ ਰੱਖਣੀ ਸੀ ਉਹਦੇ ਵਾਸਤੇ ਨੇ ਕੋ ਵਕਤ ਤੇ ਨਹੀਂ ਪਿਛਲੇ 5 ਮਹੀਨੇ ਦੇ ਵਿੜਿੰਗ ਸਾਹਿਬ ਇਹਨਾਂ ਨੇ ਕੋਈ ਕੈਬਨਿਟ ਦੀ ਮੀਟਿੰਗ ਨਹੀਂ ਬੁਲਾਈ 5 ਮਹੀਨੇ ਹੋ ਗਏ ਟੋਟਲੀ ਲਵਾਰਸ ਛੱਡ ਦਿੱਤਾ ਜੀ ਜੋ ਇਹ ਕੁਝ ਹੋਇਆ ਹੈ 1 ਹਜ਼ਾਰ ਅਗਸਤ ਤੋਂ ਦਰਬਾਰ ਸਾਹਿਬ ਤੋਂ 500 ਗਾਸਤੇ ਜਲਿਆਂ ਵਾਲੇ ਬਾਗ ਤੋਂ ਜਿੱਥੇ ਸਾਰਨੋਂ ਵੱਧ ਟੂਰਿਸਟ ਸਾਰੇ ਹਿੰਦੁਸਤਾਨ ਤੋਂ ਤੇ ਬਾਹਰਲੇ ਦੇਸ਼ਾਂ ਤੋਂ ਹਰ ਰੋਜ਼ ਅੰਮ੍ਰਿਤਸਰ ਨੂੰ ਵਿਜ਼ਿਟ ਕਰਦੇ ਹੋ ਹੈਰੀਟੇਜ ਸਟਰੀਟ ਨੂੰ ਵਿਜ਼ਿਟ ਕਰਦੇ ਤੇ ਜਦੋਂ ਅਸੀਂ ਸਾਨੂੰ ਪਤਾ ਲੱਗਿਆ ਜਹਾਜ਼ ਤੇ ਮੈਂ ਪਹੁੰਚਿਆ ਰਾਤ ਤਕਰੀਬਨ 9 ਵਜੇ 9:30 ਵਜੇ ਸਾਰੇ ਸਾਡੇ ਸਾਥੀ ਜਿਹੜੇ ਇੱਥੇ ਸਟੇਜ ਉੱਤੇ ਬਰਾਜਮਾਨ ਹੋ ਸਾਰੇ ਦੇ ਸਾਰੇ ਉੱਥੇ ਆਪਣੀ ਜ਼ਿੰਮੇਵਾਰੀ ਨਿਭਾਉਂਦੇ ਹੋਏ ਪਹੁੰਚੇ ਨੇ ਉਸ ਟਾਈਮ ਵੀ ਵੜਿੰਗ ਸਾਬ ਇੱਕ ਵੀ ਪੁਲਿਸ ਅਫਸਰ ਉੱਥੇ ਹੈ ਨਹੀਂ ਕੋਈ ਪੁਲਿਸ ਦਾ ਕਨਸਟੇਬਲ ਹੈ ਨਹੀਂ ਪੌੜੀ ਉੱਥੇ ਦੀ ਉੱਥੇ ਲੱਗੀ ਹੈ ਜੀ ਤੋ ਇਸ ਗੱਲ ਨੂੰ ਅਸੀਂ ਸਾਫ਼ ਤੌਰ ਇਹ ਸਮਝਨੇ ਆ ਨਿਰੀ ਨਲੈਕੀ ਨਹੀਂ ਇੱਕ ਹੁੰਦੀ ਨਲੈਕੀ ਇੱਕ ਹੁੰਦੀ ਏ ਬਕਾਇਦਾ ਤੌਰ ਸੋਚੀ ਸਮਝੀ ਸਾਜ਼ਿਸ਼ਨਾ ਵੇਖੋ ਇਹ ਜਿਹੜਾ ਅਰਵਿੰਦ ਕੇਜਰੀਵਾਲ ਏ ਇਹ ਵੜਿੰਗ ਸਾਬ ਪਿਛਲੇ ਦਿਨੀ ਇੱਕ ਵੀਡੀਓ ਆਈ ਅੰਨਾ ਹਜ਼ਾਰੇ ਦੀ ਜਿਹਦੇ ਚ ਅੰਨਾ ਹਜ਼ਾਰੇ ਨੇ ਵੀ ਕਿਹਾ ਕਿ ਮੈਨੂੰ ਕਦੀ ਵੀ ਇਹ ਸੁਪਨੇ ਵਿੱਚ ਵੀ ਨਹੀਂ ਸੀ ਸੋਚ ਸਕਦਾ ਕਿ ਅਰਵਿੰਦ ਕੇਜਰੀਵਾਲ ਸ਼ਰਾਬ ਦੇ ਘਟਾਲੇ ਚੋਂ ਪੈਸੇ ਖਾ ਕੇ ਆਪਣੀ ਪਾਰਟੀ ਚ ਲਾਏਗਾ ਕਿ ਜਿਸ ਪ੍ਰਿੰਸੀਪਲਸ ਵਾਸਤੇ ਪਾਰਟੀ ਬਣਾਈ ਗਈ ਸੀ ਇਹ ਤਾਂ ਕੰਪਲੀਟਲੀ ਉਹਨਾਂ ਪ੍ਰਿੰਸੀਪਲਸ ਦੇ ਅਗੇਂਸਟ ਨੇ ਸਾਡਾ ਮੰਨ ਹੈ ਅਰਵਿੰਦ ਐਕਸਲਸ ਨੇ ਇਹਨਾਂ ਤੋਂ ਕੋਈ ਚੀਜ਼ ਵੀ ਅਸੰਭਵ ਨਹੀਂ ਪੁਲਿਸ ਜੋ ਕੁਝ ਕਰ ਰਹੀ ਹੈ ਇੱਥੇ ਬਿਲਕੁਲ ਇਹਨਾਂ ਦਾ ਗੱਲ ਪ੍ਰਧਾਨ ਜੀ ਦੀ ਗੱਲ ਸਹੀ ਹੈ ਕਿ ਡਾਕਟਰ ਸਾਹਿਬ ਦਾ ਜਿਹੜੀ ਉੱਥੇ ਜਗਾ ਜਗਾ ਬਣੀ ਹੈ ਟਾਊਨ ਹਾਲ ਦੇ ਬਾਹਰ ਉਹਨੂੰ ਸੁਰੱਖਿਆ ਤੇ ਇਹਨਾ ਕੀ ਦੇਣੀ ਸੀ ਇੱਥੇ ਸਾਡੇ ਕਾਉਂਸਲਰਸ ਦੇ ਰਾਤ ਸਾਰੀ ਲੱਭਦੇ ਰਹੇ ਅਸੀਂ ਵੀ ਇੱਕ ਆਪਣੇ ਕਾਉਂਸਲਰ ਦੇ ਵਾਰਡ ਦੇ ਵਿੱਚ ਗਏ ਆ ਈਸਟ ਹਲਕੇ ਦੇ ਵਿੱਚ ਤਕਰੀਬਨ 10 11 ਵਜੇ ਉੱਥੇ ਪੁਲਿਸ ਵਾਲੇ ਆਏ ਸੀ ਉਹਨੂੰ ਅਰੈਸਟ ਕਰਨ ਵਾਸਤੇ ਬੈਠੇ ਨੇ ਸਾਡੇ ਸਾਥੀ ਇੱਥੇ ਇੱਥੇ ਬੈਠੇ ਨੇ ਦੂਸਰੀ ਗੱਲ ਸਾਬਾ ਜੀ ਉਹਨਾਂ ਦਾ ਨਾਂ ਹੈ ਤੇ ਜਿਹੜੀ ਸਾਰਿਆਂ ਨੂੰ ਇੰਪੋਰਟੈਂਟ ਗੱਲ ਕੀਤੀ ਅੱਜ ਪ੍ਰਧਾਨ ਜੀ ਨੇ ਕਿ ਜੋ ਇਹਨਾਂ ਨੇ ਫਗਵਾੜੇ ਵਿੱਚ ਕੀਤਾ ਸਾਨੂੰ ਖਛਾ ਹੀ ਭਾਵੇਂ ਅਮਨ ਰੂੜਾ ਇੱਥੇ ਹੈ ਭਾਵੇਂ ਇਹਨਾਂ ਦੇ ਹੋਰ ਵੀ ਮੰਤਰੀ ਇੱਥੇ ਫਿਰਦੇ ਨੇ ਇਹਨਾਂ ਨੇ ਅੱਜ ਵੀ ਇਹ ਡਰਾਮਾ ਇਹੀ ਰਚਣਾ ਬੰਦੇ ਨਾਲ ਕੋ ਹੈ ਨਹੀਂ ਨੇ 25 25 ਲੱਖ ਰੁਪਇਆ ਕਾਉਂਸਲਰਸ ਦੀ ਕੀਮਤ ਇਹਨਾਂ ਲਈ ਹੈ 25 25 ਲੱਖ ਰੁਪਇਆ ਇਹਨਾਂ ਹਜ਼ਾਰੇ ਦੀ ਮੂਵਮੈਂਟ ਚੋਂ ਨਿਕਲੀ ਅੱਜ ਤੁਸੀਂ ਮੈਨੂੰ ਦੱਸੋ ਇਹਨਾਂ ਦੀ ਪਛਾਣ ਕੀ ਹੈ ਜੀ ਪੁਲਿਸ ਇਸ ਕੰਮ ਨੂੰ ਲਗਾ ਦਿੰਦੀ ਹੈ ਤਾਂ ਅਸੀਂ ਬਕਾਇਦਾ ਤੌਰ ਇਹਨਾਂ ਸਾਰੇ ਅਫੀਸ਼ੀਅਲਸ ਨੂੰ ਤੇ ਆਪਦੀ ਸਰਕਾਰ ਨੂੰ ਇਹ ਗੱਲ ਚਿਤੌਣੀ ਦੇਣਾ ਚਾਹੁੰਦੇ ਆ ਕਿ ਅੱਜ ਜੇ ਤੁਸੀਂ ਇਲੈਕਸ਼ਨ ਰਾਖੀ ਲਈਏ ਇਨੋਂ ਇਮਾਨਦਾਰੀ ਨਾਲ ਇਲੈਕਸ਼ਨ ਹੋ ਲੈਂਦੇਓ ਗੁਰੂ ਦੀ ਨਗਰੀ ਹੈ ਘੱਟੋ ਘੱਟ ਗੁਰੂ ਦੀ ਨਗਰੀ ਨੂੰ ਤਾਂ ਬਖਸ਼ ਦਿਓ ਤੇ ਦੂਜੀ ਅਰਵਿੰਦ ਕੇਜਰੀਵਾਲ ਨੂੰ ਅਸੀਂ ਇਹ ਅਪੀਲ ਕਰਾਂਗੇ ਜਿਹੜਾ ਦਾਰਾ ਸ਼ਕੂਰ ਨੂੰ ਤੁਸੀਂ ਲਾਲ ਕਿਲੇ ਵਿੱਚ ਕੈਦ ਕਰਕੇ ਰੱਖਿਆ 15 ਦਿਨਾਂ ਦਾ ਇਹਨੂੰ ਵਾਪਸ ਕਰ ਲੋ ਇੱਥੇ ਆ ਕੇ ਕੋ ਪੰਜਾਬ ਨੂੰ ਸਾਹਮਣੇ ਇਹਨੂੰ ਵਾਪਸ ਕਰ ਲੋਇ ਤੇ ਜੀ ਇੱਥੇ ਇੱਕ ਹੋਰ ਬਹੁਤ ਵੱਡਾ ਇਨਸੀਡੈਂਟ ਪਿਛਲੇ 2 ਦਿਨ ਦਾ ਓਜਲਾ ਸਾਹਿਬ ਚੱਲ ਰਿਹਾ ਹੈ ਜਿਹੜਾ ਮੈਂ ਤੁਹਾਡੇ ਸਾਰਿਆਂ ਦੇ ਨੋਟਿਸ ਦੇ ਵਿੱਚ ਲੈ ਕੇ ਆਣਾ ਚਾਹਨਾ ਕਿ 트럼ਪ ਐਡਮਿਨਿਸਟ੍ਰੇਸ਼ਨ ਨੇ ਪ੍ਰਧਾਨ ਜੀ ਸਨੀਚਰਵਾਰ ਨੂੰ ਤੇ ਐਤਵਾਰ ਨੂੰ ਸਾਡੇ ਚੰਦ ਇੰਪੋਰਟੈਂਟ ਗੁਰਦੁਆਰਾ ਸਾਹਿਬ ਜਿਹੜੇ ਅਮਰੀਕਾ ਦੇ ਵਿੱਚ ਨੇ ਉਹਨਾਂ ਨੂੰ 트럼ਪ ਦੀ ਐਡਮਿਨਿਸਟ੍ਰੇਸ਼ਨ ਨੇ ਬਕਾਇਦਾ ਤੌਰ ਜਾ ਕੇ ਰੇਡ ਕੀਤਾ ਨਿਊਯਾਰਕ ਦੇ ਵਿੱਚ ਤੇ ਨਿਊ ਜਰਸੀ ਦੇ ਵਿੱਚ ਕਿ ਉਹਨਾਂ ਨੇ ਇਹ ਗੱਲ ਕਹੀ ਹੈ ਕਿ ਸਾਡੀਆਂ ਇਹ ਏਜੰਸੀ ਸਾਰੇ ਗੁਰਦੁਆਰਾ ਸਾਹਿਬ ਜਾਣ ਕੀ ਹੈ ਇਲੀਗਲ ਇਮੀਗ੍ਰੈਂਟਸ ਨੂੰ ਬਾਹਰ ਕੱਢਣ ਵਾਸਤੇ ਠੀਕ ਹੈ ਕਾਨੂੰਨ ਉਥੋਂ ਦਾ ਅਮਰੀਕਾ ਦਾ ਵੱਖਰਾ ਹੈ ਬਟ ਇਹਦੀ ਅਸੀਂ ਨਿਖੇਦੀ ਕਰਨਿਆ ਜਿਹੜੇ ਸਾਡੀ ਰਿਲੀਜੀਅਸ ਪਲੇਸਸ ਦੇ ਉੱਤੇ ਇਨਰ ਦੀ ਲਾਅ ਇਨਫੋਰਸਮੈਂਟ ਏਜੰਸੀਸ ਜਾਂਦੀਆਂ ਤਕਰੀਬਨ 1000 ਪੰਜਾਬੀ ਉਥੋਂ ਇਹਨਾਂ ਰਾਉਂਡ ਅਪ ਕੀਤਾ ਹੈ ਇਸ ਕੰਮ ਤੋਂ ਤਾਂ ਇਹ ਸਮੁੱਚੀ ਕਾਂਗਰਸ ਜਿਹੜੀ ਹੈ ਤੇ ਸਮੁੱਚਾ ਪੰਜਾਬੀ ਜਗਤ ਜਿਹੜਾ ਰੰਪ ਸਾਹਿਬ ਭਾਵੇਂ ਕਿਸੇ ਦੀ ਨਾ ਹੀ ਬੰਦਣ ਬਟ ਅਸੀਂ ਅਪੀਲ ਜ਼ਰੂਰ ਉਹਨਾਂ ਨੂੰ ਕਰਨੇ ਆ ਕਿ ਦੀ ਸੈਂਸਿਟੀਵ ਨੂੰ ਬਧੇ ਨਜ਼ਰ ਰੱਖਦੇ ਹੋਏ ਤੌਰ ਤਰੀਕੇ ਨੇ ਰਿਲੀਜੀਅਸ ਪਲੇਸਿਸ ਦੇ ਵਿੱਚ ਜੇ ਤੁਸੀਂ ਕੋਈ ਅੰਦਰ ਵੀ ਜਾਣਾ ਤੇ देयर ਆ ਵੇਜ਼ ਐਂਡ ਮੀਨਸ ਤੁਸੀਂ ਉਹਨਾਂ ਦੀ ਮੈਨੇਜਮੈਂਟ ਦੇ ਨਾਲ ਜਿਹੜੀ ਉਥੋਂ ਦੀ ਗੁਰਦੁਆਰਾ ਸਾਹਿਬ ਦੀ ਮੈਨੇਜਮੈਂਟ ਉਹਦੇ ਨਾਲ ਗੱਲ ਕਰੋ ਤੇ ਉਸ ਤੋਂ ਬਾਅਦ ਕਿਸੇ ਕਿਸਮ ਦੀ ਕਾਰਵਾਈ ਕਰੋ ਸੋ ਅਸੀਂ ਬਹੁਤ ਸਖਤ ਸ਼ਬਦਾਂ ਦੇ ਵਿੱਚ ਟਰੰਪ ਨੇ ਜੋ ਕੁਝ ਕੀਤਾ ਉਹਦੀ ਐਡਮਿਨਿਸਟ੍ਰੇਸ਼ਨ ਨੇ ਕੀਤਾ ਅਸੀਂ ਉਹਦੀ ਵੀ ਨਿਖੇਧੀ ਕਰਨਾ ਚਾਹਾਂਗੇ ਹੁਣ ਤੁਸੀਂ ਆਪ ਕੋ ਕੁਝ ਪਾਣਾ ਤੁਸੀਂ ਦੇ ਦੋ ਗਏ ਤਾਂ ਉਸ ਤੋਂ ਬਾਅਦ ਸਰਕਾਰ ਐਕਟਿਵ ਹੋ ਗਈ ਹੈ ਰਾਤੀ 23 ਕੁਦੀ ਧਾਰੀਵਾਲ 12 ਵਜੇ ਪਹੁੰਚਦੇ ਨੇ ਤੇ ਅੱਜ ਵੀ ਸਾਰਾ ਤੰਤਰ ਉੱਥੇ ਪਹੁੰਚ ਚੁੱਕਾ ਉਹ ਕਹਿੰਦੇ ਜੀ ਸਥਿਤੀ ਅੰਦਰ ਕੰਟਰੋਲ ਹੈ ਦੇਖੋ ਜਿਹੜੀ ਤੁਸੀਂ ਗੱਲ ਕਹਿ ਰਹੇ ਹੋ ਜੋ ਪ੍ਰਧਾਨ ਜੀ ਨੇ ਗੱਲ ਕਹੀ ਹੈ ਕਿ ਉਹ ਜਿਹੜਾ ਸਟੈਚੂ ਹੈ ਸੀ ਕਿਉਂਕਿ ਜੇ ਕਿਸੇ ਹੋਰ ਕੋ ਕਮਜ਼ੋਰ ਚੀਜ਼ ਦਾ ਬਣਿਆ ਹੁੰਦਾ ਤਾਂ ਬਹੁਤ ਭਾਰੀ ਨੁਕਸਾਨ ਹੁੰਦਾ ਈਵਨ ਜਿਹੜੀ ਕਨਸਟੀਟਿਊਸ਼ਨ ਉਥੇ ਤੁਸੀਂ ਵੇਖਿਆ ਥੱਲੇ ਬਣੀ ਹੈ ਉਹਨੂੰ ਅੱਗ ਲਾਈ ਗਈ ਪਹਿਲੇ ਪੈਟਰੋਲ ਸੁਟੇ ਗਿਆ ਉਹਨੂੰ ਅੱਗ ਲਾਉਣ ਦੀ ਕੋਸ਼ਿਸ਼ ਕੀਤੀ ਫਿਰ ਤੋੜੇ ਮਾਰ ਕੇ ਤੋੜਿਆ ਵੀ ਗਿਆ ਉੱਤੇ ਵੀ ਗਏ ਸ਼ਰਿਆਮ ਉਹ ਆਦਮੀ ਤਕਰੀਬਨ ਅੱਧਾ ਘੰਟਾ ਉਹਨੇ ਹਰ ਬਰਜ਼ੋਰ ਕੋਸ਼ਿਸ਼ ਕੀਤੀ ਤੋ ਇਸ ਚੀਜ਼ ਨੂੰ ਜਿੰਨਾ ਚਿਰ ਸਿਟਿੰਗ ਹਾਈ ਕੋਰਟ ਦੇ ਕੋਈ ਜੱਜ ਜਿਹੜੇ ਨੇ ਟਾਈਮ ਬਉ ਇਹ ਸਾਰੀ ਚੀਜ਼ ਦੀ ਇੱਕੀ ਕਾਤ ਨਹੀਂ ਕਰਦੇ ਉਨੀ ਦੇਰ ਬਾਅਦ ਸੇ ਅਸੀਂ ਸਿੱਧੇ ਤੌਰ 'ਤੇ ਇਸ ਨਲਾਇਕ ਮੁੱਖ ਮੰਤਰੀ ਨੂੰ ਤੇ ਇਸ ਨਲਾਇਕ ਪੁਲਿਸ ਦੇ ਪ੍ਰਬੰਧ ਨੂੰ ਸਿੱਧੇ ਤੌਰ 'ਤੇ ਜ਼ਿੰਮੇਵਾਰ ਠਾਣਾ ਚਾਹਦੇ ਜੋ ਕੁਝ ਹੋ ਰਿਹਾ ਹੈ ਰਾਸ਼ਾ ਜੀ ਕਿਹਾ ਜੀ ਫੁਗਾਰੇ ਤੋਂ ਵੀ ਸ਼ਿਫਟ ਕਰਨੇ ਤੇ ਤੁਹਾਨੂੰ ਕੌਂਸਲਰ ਐਮ ਐਲ ਏ ਸ਼ਿਫਟ ਕੀਤੇ ਦੇ ਸੁਣੇ ਸੀ ਵੀ ਹਮਾਚਨ ਲੱਗੇ ਵੀ ਕਾਹਦਾ ਲੋਕਤੰਤਰ ਹੈ ਕੌਂਸਲਰ ਤੋਂ ਥੱਲੇ ਦੇ ਇਲੈਕਸ਼ਨ ਹੀ ਕੋਈ ਨਹੀਂ ਹੁੰਦੀ ਕੌਂਸਲਰ ਹੀ ਹੈ ਨਾ ਜੀ ਸਭ ਤੋਂ ਥੱਲੇ ਇਲੈਕਸ਼ਨ ਜੀ ਉੱਥੇ ਵੀ ਇਹ ਕੰਮ ਹੋਣਾ ਲੱਗਿਆ ਤੇ ਕਾਹਦਾ ਲੋਕਤੰਤਰ ਹੈ ਜੀ ਦੇਖੋ ਜੀ ਗੱਲ ਇਹ ਹੈ ਇਸ ਤਰ੍ਹਾਂ ਦੀ ਜਦੋਂ ਪ੍ਰੈਕਟਿਸ ਹੋਣ ਲੱਗ ਪਈ ਇਹ ਪ੍ਰੈਕਟਿਸ ਦੀ ਸ਼ੁਰੂਆਤ ਸ਼੍ਰੋਮਣੀ ਅਕਾਲੀ ਦਲ ਨੇ ਕੀਤੀ ਸੀ ਇੱਕ ਜੈਨ ਸਾਹਿਬ ਸਾਡੇ ਐਮ.ਐਲ.ਏ ਹੁੰਦੇ ਸੀ ਮੌਜੂਦਾ ਮੁੱਗੇ ਤੋਂ ਉਹ ਹੁਣ ਅੱਜ ਨਹੀਂ ਅੱਜਕੱਲ ਨਹੀਂ ਰਹੇ ਉਹਨਾਂ ਨੂੰ ਜੋਗਿੰਦਰ ਜੈਨ ਜੀ ਉਹਨਾਂ ਨੂੰ ਸਾਡੀ ਪਾਰਟੀ ਦੇ ਐਮ.ਐਲ.ਏ ਸੀ ਲੈ ਗਏ ਸਨ ਫਿਰ ਉੱਥੇ ਬਾਏ ਇਲੈਕਸ਼ਨ ਹੋਇਆ ਔਰ ਉਦੋਂ ਵੀ ਕਾਂਗਰਸ ਦੇ ਲੋਕ ਇਹ ਕਹਿੰਦੇ ਸੀ ਵੀ ਇਹ ਪ੍ਰੈਕਟਿਸ ਜਿਹੜੀ ਹੈ ਬੜੀ ਮਾੜੀ ਹੈ ਇਹ ਸ਼੍ਰੋਮਣੀ ਅਕਾਲੀ ਦਲ ਨੂੰ ਕਿਸੇ ਦਿਨ ਮਹਿੰਗੀ ਪੈਣੀ ਹੈ ਫਿਰ ਲਗਾਤਾਰ ਹੋਰ ਦੋ ਤਿੰਨ ਗਏ ਫਿਰ ਬਾਏ ਇਲੈਕਸ਼ਨ ਹੋਇਆ ਇਹ ਪ੍ਰੈਕਟਿਸ ਜਿਹੜੀ ਹੈ ਇਹ ਆਮ ਆਦਮੀ ਪਾਰਟੀ ਨੇ ਸ਼ੁਰੂ ਕਰ ਲਈ ਔਰ ਬਿਲਕੁਲ ਤੁਸੀਂ ਠੀਕ ਕਿਹਾ ਪਹਿਲਾਂ ਐਮਐਲਏ ਐਮਪੀਸ ਤੇ ਹੁੰਦੀ ਸੀ ਜਿਵੇਂ ਰਿੰਕੂ ਜੀ ਸਾਡੇ ਸੁਸ਼ੀਲ ਰਿੰਕੂ ਜੀ ਚਲੇ ਗਏ ਉੱਥੋਂ ਜਾ ਕੇ ਫਿਰ ਉਧਰੋਂ ਲੜਨੇ ਜਦੋਂ ਫਿਰ ਇਹੋ ਜੀਆਂ ਪ੍ਰੈਕਟਿਸ ਹੋਣ ਲੱਗ ਪਏ ਉਹਨਾਂ ਪਾਰਟੀਆਂ ਦਾ ਜਿਹੜਾ ਅੰਜਾਮ ਹੈ ਜਿਹੜਾ ਉਹ ਅਖੀਰ ਤੇ ਹੁਣ ਤੁਸੀਂ ਦੇਖ ਲਓ ਸ਼੍ਰੋਮਣੀ ਗੱਲ ਕਾਲੀ ਦਲ ਹਾਸ਼ੀਏ ਤੇ ਹੋ ਗਿਆ ਤੁਸੀਂ ਲੋਕਾਂ ਨੇ ਮੰਡੇਟ ਦਿੱਤਾ ਇੱਕ ਕੌਂਸਲਰ ਨੂੰ ਕਿ ਇਹ ਕਾਂਗਰਸ ਦੀ ਟਿਕਟ ਤੇ ਹੈ ਬੀਜੇਪੀ ਦੀ ਹੈ ਝਾੜੂ ਤੇ ਅਗਰ ਤੁਸੀਂ ਇਸ ਤਰ੍ਹਾਂ ਦਾ ਕੰਮ ਕਰੋਗੇ ਹੌਸਟ੍ਰੇਡਿੰਗ ਕਿਸੇ ਨੂੰ ਲੈ ਕੇ ਜਾਓਗੇ ਲਾਲਚ ਦੇ ਕੇ ਉਰੀ ਗਰਦਨ ਦੁਬਾ ਕੇ ਤਾਂ ਤੁਹਾਡਾ ਜਿਹੜਾ ਬਦਲਾਵ ਦਾ ਗੱਲ ਸੀਗੀ ਅੱਜ ਲੋਕਾਂ ਨੂੰ ਇਹ 7 ਸੀਟਾਂ ਜਿਹੜੀ ਕਾਂਗਰਸ ਪਾਰਟੀ ਜਿੱਤੀ ਹੈ ਨਾ ਜਨਾਬ ਬਦਲਾਵ ਤੇ 92 ਸੀਟਾਂ ਝਾੜੂ ਜਿੱਤਿਆ ਸੀਗਾ 92 ਬਦਲਾਵ ਦੇ ਨਾਅਰੇ ਤੇ ਕਿ ਸ਼ਾਇਦ ਹੈ ਕੋਈ ਨਵੀਂ ਕਿਸਮ ਦੀ ਪਾਰਟੀ ਹੈ ਸ਼ਾਇਦ ਕੋਈ ਇਨਕਲਾਬ ਜਾਂ ਬਦਲਾਵ ਆਏਗਾ ਬਾਬਾ ਸਾਹਿਬ ਅਮਿਤ ਕਰਨੀ ਫੋਟੋ ਲਾਉਂਦੇ ਆ ਭਗਤ ਸਿੰਘ ਦੀ ਗੱਲ ਕਰਦੇ ਆ ਸੋ ਕਾਉਂਸਲਰ ਸਹਿਬਾਂ ਇਸ ਛੋਟੇ ਪੱਧਰ ਤੱਕ ਆ ਗਈ ਕਿ ਪੁਲਿਸ ਕਮਿਸ਼ਨਰ ਐਸਪੀਜ਼ ਮੰਤਰੀ ਸ컬ਚ ਇਨਵੋਲਡ ਹੋ ਗਏ ਵੀ ਜਾਂ ਪਰਚਾ ਜਾਂ ਆ ਜਾ ਤੇ ਕਾਉਂਸਲਰਸ ਨੂੰ ਸਾਨੂੰ ਲੈ ਕੇ ਜਾਣਾ ਪਿਆ ਹਮਾਸ਼ਾਲ ਇਹ ਤਾਂ ਅਸੀਂ ਰੋਣਾ ਰੋ ਰਹੇ ਹਾਂ ਹੁਣ ਕੀ ਪ੍ਰੋਬਲਮ ਕੀ ਹੈ ਉੱਥੇ ਡਿਲੇ ਕਰਾਈ ਹੈ ਜਿਹੜੀ ਚੋਣ ਕਿ ਕਾਉਂਸਲਰ ਸਹਿਬਾਂ ਨੂੰ ਕਿੰਨੇ ਦਿਨ ਨੇ ਸੰਭਣਗੇ ਅਲਟੀਮੇਟਲੀ ਕਰਾਚੋ ਡਰ ਲੱਗਦਾ ਜਿਵੇਂ ਸਾਬਾ ਜੀ ਦੇ ਘਰੇ ਰੇਡ ਹੋ ਗਿਆ ਵੀ ਕੋਈ ਨਾ ਕੋਈ ਦਬਾਅ ਪਾਈਏ ਸੋ ਸਾਨੂੰ ਸਾਰੇ ਨੂੰ ਇਕੱਠੇ ਰੱਖਣਾ ਪੈਂਦਾ ਬਾਹਰ ਲੈ ਕੇ ਜਾਣਾ ਪੈਂਦਾ ਸਰਕਾਰ ਹੈ ਸੋ ਮੇਰੀ ਬੇਨਤੀ ਹੈ ਕਿ ਜੋ ਪ੍ਰੈਕਟਿਸ ਭਾਜਪੀ ਕਰਦੀ ਰਹੀ ਹੈ ਜਾਂ ਹੋਰ ਪਾਰਟੀਆਂ ਉਹੀ ਪ੍ਰੈਕਟਿਸ ਇੱਥੇ ਆਮ ਆਦਮੀ ਪਾਰਟੀ ਦੀ ਸਰਕਾਰ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਤੇ ਉਹਨਾਂ ਦਾ ਤੰਤਰ ਉਹੀ ਪ੍ਰੈਕਟਿਸ ਇੱਥੇ ਕਰ ਰਿਹਾ ਹੈ ਸੋ ਇਹ ਗੱਲਾਂ ਚੰਗੀਆਂ ਨਹੀਂ ਹੈ ਮੰਡੇਟ ਉਹਨਾਂ ਨੂੰ ਕਾਂਗਰਸ ਪਾਰਟੀ ਨੇ ਦਿੱਤਾ ਹੈ ਜਿਹੜਾ ਕੌਂਸਲਰ ਜਿੱਤੇ ਹੈ ਗੱਲ ਜਾਣ ਉਨਨੀ ਨਹੀਂ ਈ ਸੋ ਇਹ ਨਹੀਂ ਹੋਣਾ ਚਾਹੀਦਾ ਔਰ ਇਹ ਜੋ ਅਜਮਾਈਸ਼ੀ ਜਿਹੜੀ ਹੈ ਇਹ ਨਹੀਂ ਕਰਨੀ ਚਾਹੀਦੀ ਆਪ ਹੀ ਆਪਰੇਸ਼ਨ ਲੋਟਸ ਦੀ ਗੱਲ ਕਰਦੇ ਸੀ ਤੇ ਉਹਨੇ ਆਪਰੇਸ਼ਨ ਲੋਟਸ ਇਹਨਾਂ ਨੇ ਚਲਾਤਾ ਜੀ ਸੋ ਮੈਂ ਤਾਂ ਕਹਿ ਰਿਹਾ ਕਿ ਇਹ ਇੱਥੇ ਨਹੀਂ ਇਹ ਤਾਂ ਰੋਜ਼ ਕਹਿੰਦੇ ਇਹ ਦਿੱਲੀ ਦੇ ਵਿੱਚ ਸਾਡਾ ਜਿਹੜਾ ਐਮ.ਐਲ.ਏ ਲੈ ਗਈ ੱੱਕੇ ਨਾਲ ਇਹਦੇ ਤੇ ਪਰਚਾ ਦਰਜ ਕਰਕੇ ਲੈ ਗਈ ਇਹ ਰੋਜ਼ ਭਾਜਪਾ ਤੇ ਇਲਜ਼ਾਮ ਲਾਉਂਦੇ ਇਹ ਰੋਜ਼ ਏਜੰਸੀਸ ਤੇ ਇਲਜ਼ਾਮ ਲਾਉਂਦੇ ਉਹੀ ਏਜੰਸੀਸ ਜਿਹੜੀਆਂ ਉਹ ਇੱਥੇ ਕੰਮ ਕਰਦੀਆਂ ਸੋ ਮੇਰੇ ਕਹਿਣ ਦਾ ਮਤਲਬ ਸਤਾ ਸਰਕਾਰ ਦਾ ਦੁਰਉਪਯੋਗ ਮਕਮਲ ਤੌਰ ਤੇ ਸਹੀ ਮੈਨੇ ਮੈਂ ਤੁਹਾਨੂੰ ਅੱਜ ਕੱਲ ਦੱਸਾਂ ਇੰਨਾ ਕਿਸੇ ਕਾਂਗਰਸੀਆਂ ਨੂੰ ਰਾਜ ਕੀਤਾ ਕਾਂਗਰਸੀਆਂ ਨੇ ਪੂਰਾ ਪੰਜਾਬ ਦੇ ਵਿੱਚ ਕਦੇ ਅਕਾਲੀਆਂ ਨੇ ਕੀਤਾ ਦੋਨਾਂ ਪਾਰਟੀਆਂ ਨੂੰ ਨਹੀਂ ਇਹੋ ਜਿਹੇ ਜਿਹੜੇ ਨੁਕਸੇ ਆਉਂਦੇ ਸੀ ਇਸ ਹੱਦ ਤੱਕ ਕਦੇ ਦੋਨੋਂ ਪਾਰਟੀਆਂ ਨਹੀਂ ਗਿਰੀਆਂ ਹੋਣੀਆਂ ਵੀ ਕਾਉਂਸਲਰ ਇਹ ਪਹਿਲੀ ਵਾਰੀ ਹੋਇਆ ਕਿ ਇਸ ਤਰ੍ਹਾਂ ਇਹ ਨਵੇਂ ਨੁਕਸੇ ਲੈ ਕੇ ਬਦਲਾਵ ਦੀ ਪਾਰਟੀ ਜਿਹੜੀ ਆਈ ਹੈ ਸੁਖਮਾਗਬੀ ਅੱਜ ਸਰ ਉਹ ਕਹਿ ਰਹੇ ਨੇ ਕਿ ਸਾਡੇ ਕੋਲ ਅਸੀਂ ਰਾਮ ਬਲੋ ਹਾਂਜੀ ਤੇ ਇਹਨਾਂ ਦੀ ਸਟਾਚੂ ਨੂੰ ਨਿਵਾਰ ਰਹੇ ਨੇ ਕੀ ਕਹਿਣਾ ਚਾਹੁੰਦੇ ਹੋ ਕਿ ਅੱਜ ਆਪਣੇ ਕੋਈ ਸਰ ਮੇਰੀ ਮੇਰੀ ਬੇਨਤੀ ਹੈ ਮੇਰੀ ਬੇਨਤੀ ਹੈ ਘਟਨਾ ਕਰਮ ਤੋਂ ਬਾਅਦ ਕਿਸੇ ਦੀ ਬੇਜਤੀ ਇੱਜ਼ਤ ਰੋਲਨ ਤੋਂ ਬਾਅਦ ਹੈਂਡ ਗ੍ਰਨੇਡ ਕਿਸੇ ਦੇ ਘਰ ਚ ਡਿੱਗ ਪੈਂਦਾ ਜੀ ਫਿਰ ਪੁਲਿਸ ਚਲੀ ਜਾਂਦੀ ਹੈ ਅਸੀਂ ਮੁਕੰਮਲ ਕੰਟਰੋਲ ਕਰ ਰਹੇ ਹਾਂ ਥਾਣੇ ਦੇ ਵਿੱਚ ਕੋਈ ਘਟਨਾ ਕਰਮ ਹੈਂਡ ਗ੍ਰਨੇਡ ਸਿੱਟ ਦਿੰਦੇ ਹੋ ਤਾਂ ਫਿਰ ਤੁਸੀਂ ਉੱਥੇ ਕਹਿ ਦਿੰਦੇ ਹੋ ਕਿ ਹੁਣ ਸਥਿਤੀ ਕਾਬੂ ਚ ਹੈ ਅੱਜ ਬਾਬਾ ਸਾਹਿਬ ਅੰਬੇਦਕਰ ਦੀ ਮੂਰਤੀ ਨੂੰ ਦੁੱਧ ਦੇ ਧੋਣ ਦੇ ਨਾਲ ਵੇ ਸਿੱਧਾ ਕੋਈ ਕਰਦਾ ਕਾਂਗਰਸੀ ਔਜਲਾ ਸਾਹਿਬ ਸਵੇਰ ਨੂੰ ਕਰਾ ਕੇ ਕਰਕੇ ਆਏ ਪਰ ਹੁਣ ਉਹਨਾਂ ਨੇ ਸੋਚਿਆ ਹੋਣਾ ਕਮ ਸੇ ਕਮ ਇਹਦੇ ਨਾਲ ਤੁਸੀਂ ਸਰਕਾਰ ਚੋਂ ਤੁਸੀਂ ਜ਼ਿੰਮੇਦਾਰ ਹੋ ਤੁਸੀਂ ਜ਼ਿੰਮੇਦਾਰੀ ਲਓ ਘਟਨਾ ਕਰਨ ਦੀ ਬਾਜਵਾ ਸਾਹਿਬ ਨੇ ਠੀਕ ਕਿਹਾ ਪੌੜੀ ਕਿਨੇ ਲਾਈ ਫਿਰ ਪੌੜੀ ਲੱਗੀ ਕਿਉਂ ਰਹੀ ਸ਼ਾਮ ਤੱਕ ਪੌੜੀ ਲੱਗੀ ਰਹੀ ਇਹ ਪੌੜੀ ਲੱਗਣੀ ਬੰਦਾ ਉੱਤੇ ਚੜਨਾ ਥੋੜੀਆਂ ਲੈ ਕੇ ਮਾਰੀ ਜਾਂਦਾ ਹੈ ਬਾਬਾ ਸਾਹਿਬ ਦੀ ਸਟੈਚੂ ਤੇ ਇਹ ਸਾਰੀ ਜ਼ਿੰਮੇਵਾਰੀ ਲੈ ਇੱਕ ਮਿੰਟ ਮੇਰੀ ਗੱਲ ਸੁਣ ਇੱਕ ਮਿੰਟ ਮਾਤਮ ਮੌਕੇ ਤੇ ਸੀ ਉੱਥੇ ਕੋਈ ਪੁਲਿਸ ਵਾਲਾ ਵੀ ਨਹੀਂ ਪਹੁੰਚਿਆ ਸੀ ਅਸੀਂ ਰਾਤ ਤੱਕ ਨਹੀਂ ਗਿਆ ਕੋਈ ਮੈਂ ਤੇ ਇੱਕੋ ਗੱਲ ਕਹਿਣਾ ਚਾਹੂੰਗਾ ਅਰੋੜਾ ਸਾਹਿਬ ਨੂੰ ਜੇ ਦੁੱਧ ਨਾ ਨਵਾਣਾ ਹੀ ਹੈ ਤੇ ਕੇਜਰੀਵਾਲ ਨੂੰ ਨਵਾਉਂਦੀ ਲੋੜ ਜਿਹੜਾ ਸਾਰਾ ਟੱਬਰ ਸਾਲ-ਸਾਲ ਤਿਹਾਰ ਜੇਲ੍ਹ ਚ ਰਹਿ ਕੇ ਆਏ ਨੇ ਦੁੱਧ ਨਾ ਨੁਹਾਂਦੀ ਤੇ ਉਹਨਾਂ ਨੂੰ ਲੋੜ ਇਹਨਾਂ ਨੂੰ ਹੀ ਲਵਾੜਿਆ ਤੋ ਇਸ ਗੱਲ ਕਾਰਨ ਸਮੁੱਚਾ ਪੰਜਾਬ ਜਿਹੜਾ ਆਉਣ ਦੇ ਵਕਤ ਆਏਗਾ ਤੇ ਫੇਰ ਅਮਨ ਉਹ ਰੂੜੇ ਨੂੰ ਤੇ ਮਾਨ ਨੂੰ ਦੋਨਾਂ ਨੂੰ ਘਟਿਆਂ ਨੂੰ ਲਵਾਇਆ ਤੁਸੀਂ ਪਤੀ ਪਤੀ ਲੱਗਦੀ ਗੱਲ ਕੀਤੀ ਧਾਰੀਵਾਲ ਸਾਹਿਬ ਨੂੰ ਪੁੱਛਿਆ ਗਿਆ ਨਹੀਂ ਕਹਿੰਦੇ ਇਹਨੇ 5 ਲੱਖ ਦੀ ਵੇਖਿਆ ਨਹੀਂ ਕਹਿੰਦੇ ਇਹ ਪੰਨੇ ਪੈਸੇ ਨਹੀਂ ਕਦੀ ਦੇਖੇ ਜ਼ਿੰਦਗੀ ਦੀ ਚਲੋ ਇੱਕ ਤੇ ਇਹ ਕੀ ਤਮਾਤਰੀ ਵੇਖਦਾ ਰਿਹਾ ਨਹੀਂ ਜੋ ਹੋਰ ਕੀ ਵੇਖਦਾ ਰਿਹਾ ਇਹ ਦੱਸੇ ਨਾ ਜਿਵੇਂ ਲਾਦਰ ਨੂੰ ਲਾਬਦਾਰਨ ਦਾ ਪਾਗਾ ਸਾਹਿਬ ਨੇ ਪੈਸੇ ਦੇ ਮਾਮਲੇ ਤੇ ਐਕਸ਼ਨ ਪ੍ਰੋਗਰਾਮ ਕੀ ਅਗਲਾ ਹੋਏਗਾ ਕਾਂਗਰਸ ਦਾ ਛੋਟੇ ਵੀ ਰੈਕਸ਼ਨ ਮੇਰੀ ਸੁਣ ਲੋ ਬੇਨਤੀ ਇਹ ਹੈ ਕਿ ਸਾਡਾ ਕੰਮ ਤੇ ਹੈ ਇਹ ਲੋਕਾਂ ਨੂੰ ਜਾਗਰੂਕ ਕਰ ਪੰਜਾਬ ਦੇ ਲੋਕਾਂ ਨੂੰ ਹਿੰਦੁਸਤਾਨ ਦੇ ਲੋਕਾਂ ਨੂੰ ਕਿ ਅਸੀਂ ਕਿੰਨਾ ਲੋਕਾਂ ਦੇ ਹੱਥ ਦੇ ਵਿੱਚ ਤਾਕਤ ਦੇਤੀ ਇਹ ਚੀਜ਼ ਸਾਰਿਆਂ ਨੂੰ ਵੱਡੀ ਤੇ ਹੈ ਤੋਂ ਇਸੇ ਗੱਲ ਅਸੀਂ ਅਮਨ अरोड़ा ਜੀ ਨੂੰ ਕਿਹਾ ਕਿ ਅਮਨ ਜੀ ਪਹਿਲੇ ਤੇ ਆਪਣਾ ਜਿਹੜਾ ਤੁਹਾਡਾ ਆਪਣੀ ਪਾਰਟੀ ਦਾ ਬੌਸ ਹੈ ਇਹਨੂੰ ਦੁੱਧ ਨਾ ਦਿਵਾਉਂਦੀ ਲੋੜ ਏ ਸਿਸੋਧੀਆਂ ਨੂੰ ਤੁਹਾਂਦੀ ਲੋੜ ਏ ਉਹ ਜਿਹੜਾ ਇੱਕੋ ਨਾਇਰ ਏ ਉਹਨੂੰ ਤੁਹਾਂਦੀ ਲੋੜ ਏ ਜਿਹੜਾ ਉਹ ਇੱਕ ਹੋਰ ਪਤਾ ਨਹੀਂ ਉਹ ਕੀ ਸੀ ਇੱਕੋ ਜੈਨ ਸਾਹਿਬ ਨੇ ਇਹ ਸਾਰਨ ਦੁੱਧ ਨਾ ਦਿਵਾਉਂਦੀ ਤੇ ਇਹਨਾਂ ਨੂੰ ਲੋੜ ਹੈ ਸਾਹਿਬ ਇੱਕ ਖੱਟ ਕੇ ਸਵਾਲ ਹੈ ਜੀ ਇਹ ਯੋਗਦੀਰ ਲੋੜ ਆਂਦੀ ਹੈ ਕਾ ਇੱਕ ਆਜੀ ਇੱਕ ਮਿੰਟ ਮਾਈ ਜੀ ਸਾਹਿਬ ਦੁੱਧ ਲੈਣ ਘਰ ਮੇਰੇ ਵਾਸਤੇ ਆਦੀ ਇਸੇ ਕਰਕੇ ਗਿਆ ਸੀ ਮੇਰੇ ਕੋਲੋਂ ਦੁੱਧ ਲੈ ਆਉਣ ਤੇ ਇਹ ਬਾਬਾ ਸਾਹਿਬ ਵੀ ਲਭੈ ਨਹੀਂ ਨਾ ਤੁਸੀਂ ਤੁਸੀਂ ਉਹਦੀ ਹਾਲਤ ਵੇਖਿਓ ਜਾ ਕੇ ਇਹਨਾਂ ਨੂੰ ਤੇ ਅੱਜ ਜਾ ਕੇ ਥੈਂਕਿਊ ਜੀ ਸਾਰੇ ਬੁਰੇ ਹਾਲ ਨੇ ਨੀਤੀਯੋਗ ਦੀ ਬਾਦਸਰ ਰਿਪੋਰਟ ਆਂਦੀ ਏ ਸਾਰੇ ਜ਼ਿਲ੍ਹਿਆਂ ਦੀ ਰਿਪੋਰਟ ਕਿਹਾ ਤੇ ਉਹਨਾਂ ਨੇ ਪੰਜਾਬ ਨੂੰ ਸਭ ਤੋਂ ਥੱਲੇ ਰੱਖਿਆ ਲੱਗ ਕੇ ਇਹ ਸਰਕਾਰ ਆਈ ਸੀ ਜੀ ਪੰਜਾਬ ਦਾ ਖਜ਼ਾਨਾ ਜਿਹੜਾ ਉਹ ਵਧਾਵਾਂਗੇ ਤੇ ਕਰਦਿਆ ਕਿਤਾਬ ਇਹ ਇਹ 18 ਸਟੇਟਸ ਦੀ ਹੈ ਸਟੇਟਸ ਦੀ ਆਈ ਏ ਤੇ ਤੁਸੀਂ ਸਮਝਦੇ ਕੀ ਉਹ ਕੇ ਭਗਵੰਤ ਦੇ ਹੁੰਦੇ ਆ ਹੋਰ ਕੀ ਹੋਣਾ ਸੀ ਇਹ ਨੀਤੀਯੋਗ ਦੀ ਕੋਈ ਮੀਟਿੰਗ ਹੀ ਕਦੀ ਇਹਨੇ ਅਟੈਂਡ ਹੀ ਕੀਤੀ ਨੀਤੀ ਰੋਗ ਦੀ ਮੀਟਿੰਗ ਮੋਸਟ ਇੰਪੋਰਟੈਂਟ ਹੈ ਕਿਉਂਕਿ ਉਹਦੇ ਵਿੱਚ ਪ੍ਰਾਈਮ ਮਿਨਿਸਟਰ ਹੁੰਦਾ ਹੈ ਉਹਦੇ ਵਿੱਚ ਫਾਈਨੈਂਸ ਮਿਨਿਸਟਰ ਹੁੰਦਾ ਹੈ ਉਹਦੇ ਵਿੱਚ ਰਿਜ਼ਰਵ ਬੈਂਕ ਦਾ ਗਵਰਨਰ ਹੁੰਦਾ ਜਿਹੜੀ ਵੀ ਸਟੇਟ ਦੇ ਤੇ ਨੈਸ਼ਨਲ ਗਵਰਨਮੈਂਟ ਦੇ ਵਿੱਚ ਕੋਈ ਫਾਈਨੈਂਸ਼ੀਅਲ ਮੁੱਦੇ ਉਹ ਤੁਸੀਂ ਉੱਥੇ ਚੁੱਕਣੇ ਹੁੰਦੇ ਨੇ ਰੂਰਲ ਡਿਵੈਲਪਮੈਂਟ ਫੰਡ ਦੀ ਗੱਲ ਹੈ ਸਾਡੀ ਜੀਐਸਟੀ ਦੀ ਗੱਲ ਸੀ ਕੋਈ ਵੀ ਕਦੀ ਇਹ ਮੀਟਿੰਗ ਅਟੈਂਡ ਕਰਨੀ ਗਿਆ ਸਾਡਾ ਇਹੀ ਹਾਲ ਹੋਣਾ ਸੀ ਉਬੇਸੇ ਵੀ ਜੀ 96000 ਕਰੋੜ ਰੁਪਇਆ ਕਰਜ਼ਾ ਝੜਾਤਾ ਜਿਸ ਸਰਕਾਰ ਨੇ ਪੰਜਾਬ ਦਾ ਕੀ ਹਾਲ ਹੋਏਗਾ ਉਹ ਆਉਣ ਵਾਲਾ ਸਮਾਂ ਤੁਹਾਡੇ ਨਾਲ ਬਾਤ ਕੇ वार्तालाप ਕਰਾਂਗੇ ਹੁਣੇ ਸੋਨੀ ਸਾਹਿਬ ਨੇ ਜਿਹੜਾ ਹਾਈ ਕੋਰਟ ਚ ਅਸੀਂ ਪਟੀਸ਼ਨ ਪਾਈ ਵੀ ਸੀ ਉਹਰਾ ਆਰਡਰ ਆ ਗਿਆ ਨੇ ਜੱਜ ਸਾਹਿਬਾਂ ਦੇ ਉਹਨਾਂ ਨੇ ਕਿਹਾ ਕਿ ਅੱਜ ਹੀ ਚੋਣ ਕਰਾਈ ਜਾਵੇ ਔਰ ਹਰੇਕ ਜਿਹੜਾ ਚੁਣਿਆ ਹੋਇਆ ਸਾਡਾ ਕਾਉਂਸਲਰ ਹੈ ਉਹਦੀ ਹਫਾਜ਼ਤ ਦੀ ਜ਼ਿੰਮੇਵਾਰੀ ਉਥੋਂ ਦੇ ਪੁਲਿਸ ਦੀ ਹੋਏਗੀ ਯਾਨੀ ਕਿ ਡੀਸੀਪੀ ਕਮਿਸ਼ਨਰ ਦੀ ਹੋਏਗੀ ਕਿਸੇ ਪ੍ਰਕਾਰ ਦੀ ਕੋਈ ਇਸੇ ਔਰ ਵੀਡੀਓਗ੍ਰਾਫੀ ਜਿਹੜੀ ਹੈ ਉਹ ਅੰਦਰ ਵੀਡੀਓਗ੍ਰਾਫੀ ਹੋਣੀ ਚਾਹੀਦੀ ਹੈ ਇਹ तमाम ਚੀਜ਼ਾਂ ਕਿਉਂਕਿ ਹਾਈ ਕੋਰਟ ਨੂੰ ਵੀ ਪਤਾ ਹੈ ਜੀ ਕਿਸ ਪ੍ਰਕਾਰ ਦਾ ਇਹਨਾਂ ਦਾ ਹੈਗਾ ਇਹ ਸਾਡੀ ਕਾਪੀ ਦੇ ਦਾਂਗੇ ਲੰਮਾ ਹੋਏਗਾ ਅਜਲਾ ਸਰ ਤੁਸੀਂ ਸਾਰੇ ਜਣੇ ਮਿਲਣ ਜਾਂਦੇ ਹੋ ਕੁਝ ਸੁਮੇਤ ਸਿੰਘ ਸਾਹਿਬ ਨੂੰ ਵੀ ਸਾਡੇ ਕਾਉਂਸਲਰਾਂ ਨੂੰ ਤੰਗ ਕੀਤਾ ਜਾਇਆ ਉਹਦੇ باوجود ਕੱਲ ਸਾਬਾ ਜੀ ਦੇ ਘਰੇ ਜਾ ਕੇ ਟੀਮ ਜਾਂਦੀ ਏ ਨਿੰਬਾ ਜੀ ਵੀ ਉੱਥੇ ਗਏ ਸਨ ਤੇ ਕੀ ਹਜੇ ਵੀ ਜਿਹੜੇ ਵਕਤ ਤੁਹਾਡੇ ਕਾਉਂਸਲਰ ਨੂੰ ਤੁਹਾਨੂੰ ਕਹਿਣਾ ਪੈ ਗਿਆ ਵੀ ਘਰੋਂ ਇਦੋਂ ਉਦੋਂ ਰਹੋ ਸਾਰੇ ਬੋਝ ਕੱਲੇ ਤੁਹਾਨੂੰ ਲੱਗਦਾ ਕਿ ਤੁਹਾਡੇ ਕੁਝ ਕਾਉਂਸਲਰਾਂ ਨੂੰ ਹਜੇ ਤੱਕ ਵੀ ਧਮਕਾਇਆ ਜਾ ਰਿਹਾ ਹੈ ਬਿਲਕੁਲ ਅਸੀਂ ਸਾਰੇ ਆ ਸਾਰੀ ਇੰਨੀ ਐਕਸਰਸਾਈਜ਼ ਕਰਨ ਦੀ ਕਿ ਲੋੜ ਹੈ ਸਾਰੇ ਕੰਮ ਛੱਡ ਕੇ ਬੈਠੇ ਨੇ ਅੱਡੀ ਲੈਕਿੰਗ ਜਲ ਰਹੀ ਹੈ ਕਿਉਂ ਆਏ ਨੇ ਪ੍ਰਧਾਨ ਜੀ ਕਿਉਂ ਆਏ ਐਲੋਪੀ ਇੱਥੇ ਕਰਕੇ ਬੈਠੇ ਹੈ ਕਿ ਜੋ ਫਗਵਾੜੇ ਹੋਇਆ ਇੱਥੇ ਵੀ ਹੋਣ ਦੇ ਬਹੁਤ ਚਾਂਸ ਹੈ ਔਰ ਅਸੀਂ ਪੂਰਨ ਤੌਰ ਤੇ ਅਸੀਂ ਆਪਣੇ ਲੀਡਰਸ਼ਿਪ 'ਤੇ ਵੀ ਵਿਸ਼ਵਾਸ ਰੱਖਦੇ ਹਾਂ ਸਾਡੇ ਕਾਉਂਸਲਰ 'ਤੇ ਵੀ ਵਿਸ਼ਵਾਸ ਹੈ ਪਰ ਜਿਹੜੀ ਇਹ ਹਰਕਤ ਕਰਨਾ ਚਾਹੁੰਦੇ ਅਸੀਂ ਉਹ ਇੱਕ ਇੱਕ ਇੰਚ ਵੀ ਨਹੀਂ ਹੋਣ ਦੇਣੀ ਨਾਜ਼ੀ ਕੌਂਸਲਰ ਇਹਨਾਂ ਨੂੰ ਡਾਂਡ ਦਈਏ ਤੇ ਨਾ ਅਸੀਂ ਪੁਲਿਸ ਨੂੰ ਕਿਸੇ ਕੀਮਤ ਤੇ ਕੰਮ ਕਰਦੇ ਜੋ ਜੋ ਇਹਨਾਂ ਨਾਲੇ ਕਿੰਨਾ ਰੋਏ ਕਰਲਾਈ ਸੀ ਚੰਡੀਗੜ੍ਹ ਦੀ ਜਦੋਂ ਮੇਅਰ ਦੀ ਚੋਣ ਸੀਗੀ ਉਸੇ ਪ੍ਰਕਾਰ ਦਾ ਸੇਮ ਰਵਈਆ ਜੋ ਭਾਜਪਾ ਨੇ ਉਹਨਾਂ ਨਾਲ ਕੀਤਾ ਉੱਥੇ ਫਿਰ ਹਾਈ ਕੋਰਟ ਨੇ ਆਰਡਰ ਕੀਤੇ ਫਿਰ ਵੋਟਾਂ ਗਿਣੀਆਂ ਗਈਆਂ ਇਹ ਸਾਰੀਆਂ ਸੰਭਵ ਕੋਸ਼ਸ਼ਾਂ ਉਹੀ ਸੇਮ ਪ੍ਰੈਕਟਿਸ ਇਹ ਸਾਡੇ ਨਾਲ ਕਰਨਾ ਚਾਹੁੰਦੇ ਆ ਮੇਰੇ ਕਹਿਣ ਦਾ ਮਤਲਬ ਇਹ ਹੈ ਪ੍ਰੈਕਟਿਸ ਕਾਂਗਰਸ ਕਿਸੇ ਮਾੜੇ ਕਰਮ ਦੇ ਕਿਸੇ ਦੇ ਨਾਲ ਨਹੀਂ ਤੁਹਾਨੂੰ ਦੱਸਿਆ ਕਿ ਅਸੀਂ ਪਹਿਲਾਂ ਵੀ ਕਹਿੰਦੇ ਸੀ ਬਿਲਕੁਲ ਪੰਜਾਬ ਦੀ ਕਾਂਗਰਸ ਉਦੋਂ ਵੀ ਸਾਨੂੰ ਪੱਤਰਕਾਰ ਸਾਥੀ ਕਹਿੰਦੇ ਤੁਸੀਂ ਰਲੇ ਹੋ ਇਹਨਾਂ ਨਾਲ ਚੋਣ ਲੜੋਗੇ ਅਸੀਂ ਕਹਿੰਦੇ ਬਿਲਕੁਲ ਨਹੀਂ ਬਾਜਵਾ ਸਾਹਿਬ ਪਹਿਲੇ ਦਿਨੋਂ ਤੇ ਅਸੀਂ ਇਹ ਕਿਹਾ ਸੀ ਕਿ ਬਿਲਕੁਲ ਇਹਨਾਂ ਨਾਲ ਸਾਡਾ ਕੋਈ ਕਿਸੇ ਪ੍ਰਕਾਰ ਦਾ ਕੋਈ ਸਮਝੌਤਾ ਨਹੀਂ ਧੰਨਵਾਦ ਜੀ ਧੰਨਵਾਦ ਮਹੌਬਤਾਂ ਦੀ ਕਿੰਨੀ ਕਿ ਤਿਆਰੀ ਹੈ ਜੀ ਇਹ ਤਿਆਰੀ ਤਾਂ ਹੁਣ ਸਾਰੇ ਇੱਥੇ ਆ ਤਾਂ ਮੌਕਾ ਦੱਸੇਗਾ ਹੁਣ ਤਿਆਰੀ ਕੋਈ ਗੜਾਸੇ ਕਰਪਾਨਾ ਥੋੜੀ ਲਈ ਜੀ